ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਫੇਰ ਆਪਾਂ ਦੀਪੂ ਕੋਲ ਆਏ ਪਿੰਡ ਅਲਕੜੇ ਜੀ, ਗੱਲਬਾਤ ਕਰਾਵਾਂਗੇ। ਇੱਕ ਆਪਾਂ ਐਚ ਐਫ ਨਸਲ ਦੀ ਵੈੜ ਲੈ ਕੇ ਆਏ ਆ। ਕਿਹੜਾ ਸੂਆ, ਕਦੋਂ ਸੂਗੀ, ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਦਿੱਤਾ ਵਾ, ਕੀ ਇਹਦੇ ਅੱਗੇ ਲੱਗਿਆ ਵਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ?
ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਗਿਆ ਬਾਈ। ਪਿੰਡ ਅਲਕੜਿਆ ਹੈਗਾ, ਨੇੜੇ ਪਿੰਡ ਭਦੌੜ ਜੰਗੀਆਣਾ ਦੇ ਸੈਦੋ ਕੇ ਰਹਿ ਗਿਆ ਬਾਈ ਆਪਾਂ।
ਹੂੰ ਠੀਕ ਆ। ਤੇ ਜਿਹੜੀ ਆਪਾਂ ਐਚ ਐਫ ਨਸਲ ਦੀ ਬੈੜ ਦੇਖੀ ਸਕਰੀਨ ਤੇ ਦੀਪੂ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਬਾਈ, ਇਹ ਦੂਜਾ ਸੂਆ ਸੂ ਬਾਈ, ਤੇ ਇਹਦੇ ਹਫਤਾ ਪਿਆ ਹੈਗਾ, ਤੇ ਪਹਿਲੇ ਸੂਏ ਦਾ ਮਿਲਕ ਰਿਕਾਰਡ ਵੀਹ ਕਿਲੋ ਦਾ ਇਹਦਾ।
ਦੂਜਾ ਸੂਆ, ਹਫਤਾ, ਜੋ ਮੈਂ ਸਹੀ ਗੱਲ ਕਰੀ ਆ।
ਜਮਾਂ ਜਾਇਜ਼ ਗੱਲ ਕਰੀ ਆ, ਵੀਹ ਕਿਲੋ ਦੁੱਧ ਦਿੱਤਾ ਵਾ।
ਹੂੰ ਤੇ ਐਤਕੀ
ਐਤਕੀ ਬਾਈ ਤੋਂ ਚੌਵੀ ਕਿਲੋ ਦੇ ਦੂ, ਜਿਹੜੇ ਹਿਸਾਬ ਨਾਲ ਠੰਡ ਆ ਗਈ।
ਚਲੋ ਖੋਲੋ। ਤੇ ਲੱਗੇ ਲੁੱਗੇ ਦਾ ਪਤਾ ਹੈਗਾ ਕੁਛ ਅੱਗੇ?
ਲੱਗੇ ਦਾ ਮਾਲਕਾਂ ਤੋਂ ਪੁੱਛ ਕੇ ਆਪਾਂ ਸਾਰੀ ਡਿਟੇਲ ਵੀ ਦੱਸਾਂ।
ਠੀਕ ਆ, ਐਵੇਂ ਕਹੀ ਚੱਲ ਗਿਆ ਤੇ ਫਲਾਨਾ ਲੱਗਿਆ, ਡੈਨਮਾਰਕ ਲੱਗਿਆ, ਉਹ ਲੱਗਿਆ, ਆਹ ਲੱਗਿਆ,
ਹਾਂ, ਉਹ ਆਪਾਂ ਗੱਲ ਨਹੀਂ ਕਰਦੇ ਬਾਈ, ਠੰਡੀ ਮਿੱਠੀ ਚਾਹੇ ਐਂ ਵਧੀਆ ਵਾ।
ਦੱਸਣ ਦੀ ਲੋੜ ਨਹੀਂ। ਦੁੱਧ ਦੇਊਗੀ ਵੀਰੇ ਵਾਕਈ।
ਹਾਂ,
ਮੈਂ ਇੱਥੋਂ ਮੈਂ ਦੱਸਦਾ ਤੁਹਾਨੂੰ ਦੁੱਧ ਕਿੰਨਾ ਦੇਊਗੀ। ਬਾਈ ਤੋਂ ਤੇਈ ਕਿਲੋ ਦੁੱਧ ਆਰਾਮਦਾਰੀ ਨਾਲ ਦੇਊਗੀ। ਠੀਕ ਆ ਹਨਾ ਬਾਈ? ਜਾਇ ਹੂੰ ਤੇ ਬਾਕੀ ਦਾ ਲੈ ਚੱਲ, ਕੱਦ ਕਾਠ ਦੀ ਕਮੀ ਨਹੀਂ ਕੋਈ ਵੀ ਜੀ।
ਜਿਹੜੇ ਹਿਸਾਬ ਨਾਲ ਝੋਲ ਝਾਲ ਆ ਬੱਚੀ ਦੀ, ਪੂਰਾ ਰੈਟੀ ਚ ਦੂਜਾ ਹੈਗਾ ਬਾਈ, ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਹੈਗੀ।
ਠੀਕ ਆ ਜੀ। ਆ ਲਓ ਜੀ, ਦੇਖੋ ਕੁਆਲਿਟੀ ਕਰੋ ਚੈੱਕ ਬੱਛੀ ਦੀ। ਤੇ ਜੇ ਆਪਾਂ ਗੱਲ ਕਰ ਲਈਏ, ਥਣ ਬੜਾ ਦੂਰਾ ਲੱਗਿਆ ਹਨਾ ਦੀਪੂ?
ਥਣ ਥਣ ਪੂਰਾ ਵਧੀਆ ਲੱਗਿਆ, ਉੱਤੋਂ ਉੱਤੋਂ ਪੂਰੀ ਸਟ੍ਰੇਟ ਆ ਬਾਈ।
ਹੂੰ ਤੇ ਬਾਕੀ ਦਾ ਹੂੰ ਚੱਲ ਲੈ ਚਲੋ।
ਹਜੇ ਤਾਂ ਸਵੈਲਿੰਗ ਨੂੰ ਪਾਉਣ ਲੱਗੀ ਆ।
ਤੇ ਬਾਕੀ ਦਾ ਦੁੱਧ ਦਾ ਤਾਂ ਨਜ਼ਾਰਾ ਲਿਆ ਦੂ ਜਿਹੜਾ ਵੀਰ ਲੈ ਗਿਆ ਹਨਾ। ਤੇ ਬਾਕੀ ਦਾ ਦੀਪੂ ਊਂ ਵੀ ਪੱਥਰ ਵਰਗੀ ਪਈ ਆ ਹਨਾ, ਕਿਤੇ ਟੁੱਟੀ ਮਰੀ ਜੀ ਨਹੀਂ ਹੈਗੀ ਇਹ।
ਪੱਥਰ ਵਾਲੀ ਪਈ ਐ ਕਿ ਲੁੱਚੀ ਆ, ਜਿਵੇਂ ਦੁੱਧ ਦਿੰਦੀ ਆ ਮੈਂ ਅਗਲਾ ਕਹਿੰਦਾ ਦੁੱਧ ਦੀ ਫਾਰਮ ਹੁੰਦੀ ਆ, ਭੋਰਾ ਵੀ ਨਹੀਂ ਬਾਈ।
ਹੂੰ ਹੂੰ ਨਾ ਨਾ ਵੀਰੇ, ਬਹੁਤ ਟੌਪ ਦਾ ਨਗੀਨਾ ਹੀ ਹੈ ਜੇ ਆਪਾਂ ਗੱਲ ਕਰ ਲਈਏ। ਤੇ ਬਾਕੀ ਦੀ ਗੱਲ, ਜਿਹਨੇ ਦੁੱਧ ਨੂੰ ਰੱਖਣੀ ਹੈ ਘਰੇ, ਨਜ਼ਾਰਾ ਦੇ ਦੂ।
ਜਿਹੜਾ ਦੋ ਬੰਦਾ ਬਹਿਣਾ ਰੱਖਦਾ ਉਹ ਇੱਕ ਰੱਖ ਲੇ, ਆਪਣੀ ਗਾਰੰਟੀ ਤੇ ਬਾਈ ਵੀਹ ਬਾਈ ਕਿਲੋ ਦੁੱਧ ਆਰਾਮ ਨਾਲ ਠੰਡਾ ਕੰਡੇ ਵਾਲਾ ਦੇ, ਹਜੇ ਹਫਤਾ ਲੈ ਜੂਗੀ।
ਹੂੰ ਕਿੰਨੇ ਦਿਨ ਕੱਟੂਗੀ? ਮਾਰਦੀ ਆ ਗੂੰ ਦੀ ਹਜੇ?
ਗੂੰ ਦੀ ਮਾਰਦੀ ਬਾਈ, ਥਾਣਾ ਦੀ ਆਪਣੀ ਗਾਰੰਟੀ, ਗੱਭਣ ਤੋਂ ਨਾ ਡਰੇ ਬਾਈ।
ਠੀਕ ਆ। ਹੂੰ ਉਹ ਗਾਂ ਦਾ ਵੀਰੇ ਕੀ ਹੁੰਦਾ ਗੱਭਣ ਦਾ, ਗਾਂ ਤਾਂ ਇੱਕ ਨੰਬਰ ਚੀਜ਼ ਆ।
ਹਾਂ,
ਬਾਕੀ ਮਿਲਕ ਵੇਨ ਕਰਾਵਾਂਗੇ ਚੈੱਕ। ਆ ਦੇਖੋ ਜੀ, ਰੱਸਾ ਪਿਆ ਪਰ ਗਈ ਤੇ ਥਣ ਦੇਖੋ ਗੁੱਲੇ ਵਾਲਾ ਮੋਟਾ ਲੱਗਿਆ, ਫੇਸ ਕਰੋ ਚੈੱਕ।
ਪੂਰਾ ਗੁਲਾਬੀ ਥਣ ਲੱਗਿਆ ਹੋਇਆ ਬਾਈ, ਕੋਈ ਐ ਨਹੀਂ ਵੀ ਮੂੰਹ ਦੀ ਪੱਕੀ ਹੈਗਾ।
ਤੇ ਸੂਆ ਆ ਗਿਆ ਇਹ ਨਾਲ ਦੂਜਾ। ਨਹੀਂ ਨਹੀਂ ਵੀਰੇ, ਓਕੇ ਆ ਸਾਰਾ ਕੰਮ।
ਹਾਂ,
ਤੇ ਦੀਪੂ ਫਿਰ ਪੈਸੇ
ਪੈਸੇ ਦੇ ਮੁੱਲ ਫੋਨ ਤੇ ਕਰਦਾ ਜੀ।
ਫੋਨ ਤੇ ਕਰੋ।
ਹਾਂ, ਜਮਾ ਜਾਇਜ਼ ਕਰਾਂਗੇ ਬਾਈ ਯਾਰ, ਕੋਈ ਇਹੋ ਜਿਹੇ ਬੰਦਾ ਜੱਗੇ ਨਾ ਵੀ ਫੋਨ ਤੇ ਮੁੱਲ ਕਰੂ ਬਾਹਲਾ ਕਰੂ, ਆਪਾਂ ਜਮਾ ਜਾਇਜ਼ ਹੀ ਗੱਲ ਕਰਦੇ।
ਠੀਕ ਆ ਵੀਰੇ, ਜਮਾ ਜਾਇਜ਼। ਠੀਕ ਆ। ਤੇ ਫਿਰ ਨੰਬਰ ਬੋਲ ਦੇ ਫਿਰ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਬਾਈ, ਯਾਦ ਰੱਖੂਗਾ।
ਤੇ ਫਿਰ ਜਿਹੜਾ ਲੈ ਗਿਆ ਯਾਦ ਹੀ ਰੱਖੂ ਹਨਾ। ਠੀਕ ਆ ਵੀਰੇ,
ਆਪਾਂ ਜਿੰਨਾ ਮਾਲ ਵੇਚਦੇ ਤੇਰੇ ਚੈਨਲ ਤੇ ਸਾਰੇ ਯਾਦ ਕਰਦੇ ਆ ਬੰਦੇ ਵੀ ਹਾਂ ਬਾਈ ਮਾਲ ਵੇਚਦੇ।
ਠੀਕ ਆ ਵੀਰੇ। ਤੇ ਦੀਪੂ ਕੋਈ ਐ ਨਹੀਂ ਜੀ ਕਰਿਆ ਵੀ ਕਿਤੇ ਹੋਰ ਚੈਨਲ ਤੇ ਪਾ ਲਈਏ ਕਿਤੇ ਵੀਡੀਓ?
ਨਾ ਬਾਈ ਯਾਰ, ਕਿਤੇ ਵੀ ਨਹੀਂ ਪਾਈ ਆਪਾਂ, ਪੂਰਾ ਵਧੀਆ ਰਿਸਪੌਂਸ ਮਿਲਦਾ ਆਪਾਂ ਨੂੰ।
ਠੀਕ ਆ, ਜਮਾ ਰਿਸਪੌਂਸ ਵਧੀਆ ਮਿਲਦਾ। ਠੀਕ ਆ ਠੀਕ ਆ।
ਹਾਂ,
ਤੇ ਪੁਰਾਣਾ ਹੀ ਕੰਮ ਆ ਤੁਹਾਡਾ, ਬਾਹ ਆਪਣਾ ਪੁਰਾਣਾ ਤੁਹਾਡੇ ਨਾਲ।
ਬਹੁਤ ਬਹੁਤ ਪੁਰਾਣਾ ਬਾਈ।
ਠੀਕ ਆ ਵੀਰੇ, ਓਕੇ। ਤੇ ਵੀਰ ਐਵੇਂ ਕਹਿ ਦਈਏ ਵਧੀਆ ਪਸ਼ੂ ਹੁੰਦਾ ਤੇ ਚੰਗਾ ਵੇਚ ਲੈਂਦੇ ਹੈਗੇ। ਠੀਕ ਆ, ਇਹਨਾਂ ਦਾ ਮਾਲ ਊਂ ਵੀ ਵਧੀਆ ਵਿਕਦਾ, ਐ ਨਹੀਂ ਗੱਲ ਹੈਗੀ ਚੈਨਲ ਤੋਂ ਬਿਨਾਂ ਵੀ ਵਿਕੀ ਜਾਂਦਾ। ਤੇ ਕੋਈ ਇੱਕ ਅੱਧੀ ਜਿਹੜੀ ਸੱਦ ਕੇ ਬਸ ਇਹਨਾਂ ਨੂੰ ਸ਼ੌਂਕ ਆ ਉਹਦੇ ਪਵਾ ਲੈਂਦੇ ਆ।
ਹਾਂ,
ਤੇ ਮੁੱਲ ਇਹਦਾ ਫੋਨ ਤੇ ਹੋ।
ਆਪਾਂ ਚੰਗੀ ਚੀਜ਼ ਦੀ ਵੀਡੀਓ ਹਾਂ ਬਾਈ,
ਫੋਨ ਤੇ ਹੂ ਮੁੱਲ। ਤਾਂ ਤਾਂ ਪਸ਼ੂ ਬਥੇਰੇ ਖੜੇ ਆ ਖੜੇ, ਜਿਹੜੀ ਦੀ ਨਹੀਂ ਪਾਉਣ ਵਾਲੀ ਬਥੇਰੇ ਖੜੇ ਆ ਖੜੇ ਆ ਇਹਨਾਂ ਕੋਲੇ ਪਸ਼ੂ, ਠੀਕ ਹੈ ਜੀ। ਤੇ ਉਹ ਨੀਲੀ ਰਾਵੀ ਵੀ ਇੱਕ ਕੱਚੀ ਖੜੀ ਹੈ, ਜੇ ਕਿਸੇ ਵੀਰ ਨੂੰ ਮੈਂ ਮਾਰ ਦਿਆਂ ਮਾੜਾ ਜਿਹਾ ਕੈਮਰਾ।
ਮਾਰ ਦੇ।
ਆਹ ਦੇਖੋ ਜੀ, ਉਹ ਖੜੀ ਹੈ ਨੀਲੀ ਰਾਵੀ ਕੱਚੀ, ਠੀਕ ਹੈ ਜੀ।
ਆਪਾਂ ਨੂੰ ਜ਼ਿਆਦਾ ਝਾਕ ਆਏ ਵੀ ਤਿਆਰ ਕਰਕੇ ਜੀ।
ਠੀਕ ਹੈ ਵੀਰੇ, ਤੇ ਇਹਦਾ ਮੁੱਲ ਆਊਗਾ ਫੋਨ ਤੇ। ਨੰਬਰ ਹੈਗਾ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਤੇ ਭਾਈ ਰੂਪਾ ਤੇ ਜੰਗੀਆਂ ਤੇ ਸੈਦੋ ਆ ਗਿਆ ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਬਾਕੀ ਦਾ ਇੱਕ ਬੈਠ ਸੀ, ਇੱਕ ਵੀਰੇ ਦਿਖਾਤੀ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।